ਸਤਿ ਸ਼੍ਰੀ ਅਕਾਲ ਜੀ। ਆਓ ਹੁਣ ਆਪਾਂ ਅਗਲੇ ਸ਼ਲੋਕਾਂ ਨੂੰ ਸਮਝਣ ਦਾ ਯਤਨ ਕਰੀਏ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਕਹੇ ਤੋਂ ਭਾਵ ਹੈ ਵੀ ਸਾਰੇ ਸੁੱਖਾਂ ਦਾ ਦਾਤਾ ਕੌਣ ਹੈ? ਉਹ ਰਾਮ ਹੈ, ਉਹ ਪਰਮਾਤਮਾ ਹੈ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਉਸ ਤੋਂ ਬਿਨਾਂ ਹੋਰ ਕੋਈ ਵੀ ਉਹ ਪਰਮਾਤਮਾ। ਕਹੋ ਨਾਨਕ ਸੁਨ ਰੇ ਮਨਾ, ਤੈ ਸਿਮਰਤ ਗਤ ਹੋਈ। ਨਾਨਕ ਜੀ ਆਖਦੇ ਨੇ, ਉਹ ਮਿੱਤਰ ਪਿਆਰੇ ਸੁਣ, ਕਹੋ ਭਾਈ ਤੂੰ ਉਸ ਪਰਮਾਤਮਾ ਦਾ ਨਾਮ ਸਿਮਰਨ ਕੇ ਜਿਹੜੀ ਆਪਣੀ ਗਤ ਹੈ, ਗਤ ਉਹ ਹਾਲਤ, ਆਪਣੀ ਅਵਸਥਾ, ਉਹ ਆਪਣੀ ਉੱਚੀ ਕਰ ਸਕਦਾ। ਜੈ ਸਿਮਰਤ ਗਤ ਪਾਈਐ, ਤੈ ਭਜ ਰੇ ਤੈ ਮੀਤ। ਭਾਈ ਤੂੰ ਉਸ ਪਰਮਾਤਮਾ ਦਾ ਭਜਨ ਕਰ। ਜੈ ਸਿਮਰਤ ਗਤ ਪਾਈਐ, ਭਾਵ ਜਿਹਦੀ ਉੱਚੀ ਪਰਮਾਤਮਾ ਦਾ ਨਾਮ ਜਪਣ ਨਾਲ ਆਪਣੀ ਜਿਹੜੀ ਆਤਮਿਕ ਅਵਸਥਾ ਉੱਚੀ ਪ੍ਰਾਪਤ ਹੁੰਦੀ ਹੈ। ਜੈ ਸਿਮਰਤ ਗਤ ਪਾਈਐ, ਤੈ ਭਜ ਰੇ ਤੈ ਮੀਤ, ਕਹੋ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ। ਨਾਨਕ ਜੀ ਆਖਦੇ ਨੇ, ਮਿੱਤਰ ਪਿਆਰੇ, ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰ, ਨਹੀਂ ਤਾਂ ਔਧ, ਔਧ ਦਾ ਕੀ ਅਰਥ ਹੈ? ਉਮਰ, ਤੇਰੀ ਉਮਰ ਕੀ ਹੁਣ ਘਟਦੀ ਜਾ ਰਹੀ ਹੈ।